Hello guys, welcome to my channel ਤੇ I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਆਏ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਵਾਸਤੇ। ਤੁਸੀਂ ਕੱਲ੍ਹ ਦੇ ਵਲੌਗ 'ਚ ਦੇਖਿਆ ਹੀ ਹੈਗਾ ਕਿ ਆਪਾਂ ਕੱਲ੍ਹ ਬਸੰਤ ਪੰਚਮੀ ਤੇ ਪਤੰਗ ਪਤੰਗ ਉਡਾਏ ਸੀ ਵਧੀਆ। ਕੱਲ੍ਹ ਮਾਹੌਲ ਬਣਿਆ ਸੀਗਾ ਤੇ ਅੱਜ ਤਾਂ ਹੈ ਨਹੀਂ ਮਾਹੌਲ, ਕਿਉਂਕਿ ਬਸੰਤ ਲੰਘ ਗਈ। ਇਸ ਤੋਂ ਬਾਅਦ ਤਾਂ ਕੋਈ ਪਤੰਗ ਉਡਾਉਂਦੇ ਨਹੀਂ ਹੁੰਦਾ। ਤੇ ਸਾਰੇ ਜਣੇ ਕਮੈਂਟ ਕਰਿਓ ਵੀ ਕਿਹਦੇ ਕਿਹਦੇ ਵਧੀਆ ਮਾਹੌਲ ਸੀ ਤੇ ਕਿਹਦੇ ਕਿਹਦੇ ਕੋਈ ਖਰਾਬ ਮਾਹੌਲ ਸੀ, ਜਾਂ ਹਵਾ ਨਹੀਂ ਚੱਲੀ ਜਾਂ ਕੁਛ ਹੋਰ ਖਰਾਬੀ ਆ ਗਈ ਸੀ। ਤੇ ਸਾਰਿਆਂ ਨੇ ਕਮੈਂਟ ਕਰਿਓ ਬਾਈ। ਤੇ ਉਹ ਦੇਖੋ ਜੀ ਆਪਣਾ ਨਵਾਂ ਗੁਰਦੁਆਰਾ, ਗੁਰਦੁਆਰਾ ਹਰਸਰ ਸਾਹਿਬ, ਇਹਦੀ ਤਾਂ ਉਸਾਰੀ ਦੇ ਕੰਮ ਚੱਲੀ ਜਾਂਦੇ। ਆਹ ਦੇਖੋ ਜੀ, ਆਪਣੇ ਘਰ ਤੋਂ ਲੈ ਕੇ ਗੁਰਦੁਆਰਾ ਸਾਹਿਬ ਵੀ ਬਹੁਤ ਨੇੜੇ ਹੀ ਹੈਗਾ ਤੇ ਗੁਰਦੁਆਰਾ ਸਾਹਿਬ ਦੀ ਉਸਾਰੀ ਦਾ ਕੰਮ ਵਧੀਆ ਚੱਲੀ ਜਾਂਦਾ, ਵਧੀਆ ਪਈ ਜਾਂਦਾ ਲੈਂਟਰ ਲੂੰਟਰ। ਹੁਣ ਬਸ ਤਾਂ ਜਿਹੜਾ ਗੁੰਮਟ ਹੁੰਦਾ ਜੀ, ਉਹਦਾ ਵੀ ਕੱਲ੍ਹ ਪਰਸੋਂ ਪਿਆ ਗਾ ਲੈਂਟਰ। ਤੇ ਬਸ ਹੁਣ ਲਗਭਗ 2-3 ਸਾਲ 'ਚ, 2 ਸਾਲ 'ਚ ਸਾਰਾ ਸਹੀ ਹੋ ਜਾਣਾ। ਤੇ ਬਾਹਰਲਾ ਗੁਰਦੁਆਰਾ ਨਿਸ਼ਾਨ ਸਾਹਿਬ ਹੋ ਰਿਹਾ, ਪਰ ਗੁਰਦੁਆਰਾ ਕੋਠੇ ਦੇ ਪਿੱਛੇ ਹੈਗਾ, ਇਸ ਕਰਕੇ ਆਪਣਾ ਸਾਰਾ ਪਿੰਡ ਤੁਸੀਂ ਵੇਖਿਆ ਹੀ ਆ ਤਾਂ ਵਲੋਗਸ 'ਚ ਤਾਂ। ਆਹ ਆਪਣਾ ਹੀ ਕੋਠਾ ਵੀ, ਆਪਣਾ ਕੋਠਾ ਵੀ ਜੀ। ਤੇ ਇਹ ਕੱਚਾ ਕੋਠਾ, ਕੋਈ ਨਹੀਂ, ਬਾਬੇ ਦੀ ਕਿਰਪਾ ਨਾਲ ਪੱਕਾ ਵੀ ਪਾਵਾਂਗੇ। ਤੁਸੀਂ ਇੱਕ ਗੱਲ ਦੇਖੋ ਗਾਇਸ, ਸਾਰੇ ਸਾਡੇ ਆਂਢ ਗੁਆਂਢ ਦੇ ਕੋਠੇ ਪੱਕੇ ਆ, ਪਰ ਸਾਡੇ ਹੀ ਕੱਚਾ ਇਕੱਲਾ। ਕੋਈ ਨਹੀਂ ਜੀ, ਆਉਂਦੇ ਹੋਰ 10 ਸਾਲਾਂ 'ਚ ਪੱਕਾ ਕਰ ਦੇਣਾ ਇਹ ਵੀ। ਤੁਹਾਨੂੰ ਦਿਖਾਇਆ ਕਰਾਂਗੇ ਆਪਣੀ ਕੋਠੀ ਦੇ ਵਲੌਗ ਵੀ ਫਿਰ, ਤੁਸੀਂ ਸਪੋਰਟ ਕਰਨੀ ਆ। ਦੇਖੋ ਇੱਧਰ ਜੀ ਡੋਰਾਂ ਦੀਆਂ ਗੁੰਝਲਾਂ, ਤੇ ਆਪਣੀ ਸਾਰੀ ਡੋਰ ਖਤਮ ਹੋ ਗਈ, ਸਾਰੀ ਮੁਕਾਤੀ ਕੱਲ੍ਹ ਹੀ, ਜਮਾਂ ਗੁੱਟ ਥੱਲੋਂ ਖਾਲੀ ਕਰਤਾ ਜਮਾਂ ਹੀ। ਡੋਰ ਤੇ ਹੁਣ ਇੱਕ ਵੀ ਹੈ ਨਹੀਂ ਡੋਰ ਡੋਡਾ ਇੱਕ ਵੀ ਗੁੱਟ ਤੇ, ਸਾਰਾ ਖਾਲੀ ਕੀਤਾ ਪਿਆ ਬਸ। ਡੋਰ ਸਿਰਾ ਸੀ ਇਹਨਾਂ ਕੱਲ੍ਹ ਬਹੁਤ ਵੱਡੇ ਸੀ। ਵੈਸੇ ਡੋਰ ਸਹੀ ਹੈ ਮੇਰੇ ਹਿਸਾਬ ਨਾਲ ਨਿਊ ਇੰਡੀਆ ਤਾਂ, ਤੁਸੀਂ ਵੀ ਟਰਾਈ ਕਰ ਸਕਦੇ ਹੋ ਅਗਲੇ ਸਾਲ, ਕਿਉਂਕਿ ਇਸ ਸਾਲ ਤਾਂ ਲੰਘ ਗਿਆ। ਕੱਲ੍ਹ ਬਹੁਤ ਤਗੜਾ ਮਾਹੌਲ ਸੀ ਗਾਇਸ, ਪਤੰਗ ਕੱਲ੍ਹ ਵਾਧੂ ਉੱਡੇ ਤੇ ਕੱਲ੍ਹ ਵਾਧੂ ਵੱਢੇ ਸੀ, ਪਰ ਤੁਹਾਨੂੰ ਅਸੀਂ ਇੰਨਾ ਵਲੌਗ 'ਚ ਨਹੀਂ ਦਿਖਾ ਸਕੇ, ਕਿਉਂਕਿ ਟਾਈਮ ਹੀ ਨਹੀਂ ਲੱਗਿਆ ਜੀ ਵਲੌਗ ਬਣਾਉਣ ਵਾਸਤੇ, ਆਪਦੇ ਆਪ 'ਚ ਹੀ ਵਿਅਸਤ ਰਹੇ ਬਸ। ਦੇਖੋ ਗਾਇਸ, ਮਾੜਾ ਜਿਹਾ ਮੈਨੂੰ ਦੱਸਿਓ। ਦੇਖੋ ਗਾਇਸ, ਆਹ ਚੀਜ਼ ਨੂੰ ਕੌਣ ਕੌਣ ਮਿਸ ਕਰਦਾ? ਇੱਥੇ ਪਤੰਗ ਹੀ ਪਤੰਗ ਪਏ ਸੀ ਗਾਇਸ, ਸਾਰੇ ਗਏ। ਇੱਥੇ 10 ਵਾਲੇ ਪਏ ਸੀ, ਵੱਡੇ ਗੁੱਡੇ ਪਏ ਸੀ ਇੱਥੇ। ਇੱਥੇ ਵਿਚਾਰਾ ਵੱਡਾ ਪਿਆ ਸੀ ਇੱਕ ਅੱਧਾ, ਇੱਥੇ ਸਾਰੇ ਛੋਟੇ ਪੀਸ ਪਏ ਸੀ।
ਕੱਲ੍ਹ ਗਾਇਸ ਸਾਰੇ ਚੱਕ ਤੇ ਆਪਾਂ। ਮੈਂ ਕਿਹਾ ਅੱਜ ਪਤੰਗ ਘਰੇ ਇੱਕ ਵੀ ਲੈ ਕੇ ਆਣਾ ਥੱਲੇ ਸਾਰੇ ਤਾਂ ਹੀ ਚੱਕ ਤੇ ਸਾਰੇ ਵਢਾ ਤੇ, ਅੱਧੇ ਇੱਥੋਂ ਤੋੜ ਤੇ, ਅੱਧੇ ਨਾਲ ਵੱਢੇ ਵੀ ਗਾਇਸ, ਵੱਢੇ ਵਾਧੂ। ਆਪਾਂ ਕਹੀਏ ਐ ਨਹੀਂ ਵੀ ਸਾਰੇ ਵਢਾ ਕੇ ਥੱਲੇ ਮੁੜੇ ਹੈਗੇ, ਮੁੜਿਆ ਥੱਲੇ ਆਪਣੇ ਵਢਾ ਕੇ ਹੀ ਆ, ਪਰ ਵੱਢੇ ਗਾਇਸ ਦੁੱਗਣੇ ਤਿੱਗਣੇ ਉਹਨਾਂ ਨਾਲੋਂ। ਜਿੰਨੇ ਆਪਣੇ ਕੋਲ ਪੀਸ ਸੀਗੇ ਨਾ, ਸਾਰਿਆਂ ਨਾਲ ਚੱਕ ਤੇ ਆਪਾਂ। ਆਪਾਂ ਕਿਹਾ ਕੋਈ ਚੱਕਰ ਨਹੀਂ ਵੀ ਇੱਕ ਦਿਨ ਆ, ਸਾਲ ਬਾਅਦ ਦਿਨ ਆਉਂਦਾ ਹੈਗਾ, ਚੱਕ ਦੀ ਆਪਾਂ ਨੂੰ ਕੋਈ ਪਰਵਾਹ ਨਹੀਂ ਗਾਇਸ। ਗਾਇਸ ਦੇਖੋ ਆਪਣਾ ਨਿਊ ਇੰਡੀਆ ਖਾਲੀ ਹੋ ਗਿਆ ਵੀ, ਪਰ ਇਹ ਮੇਰਾ ਨਹੀਂ ਸੀਗਾ, ਮੁੰਡੇ ਦਾ। ਤੁਹਾਨੂੰ ਪਤਾ ਗਾਇਸ, ਅੱਜ ਤੋਂ ਘੱਟੋ ਘੱਟ 2-3 ਸਾਲ ਪਹਿਲਾਂ ਜਦੋਂ ਮੈਂ YouTube 'ਤੇ ਆਇਆ ਆਇਆ ਸੀਗਾ ਨਾ, ਤੇ ਉਦੋਂ ਮੈਂ ਸਭ ਤੋਂ ਪਹਿਲੀ ਵੀਡੀਓ ਤਾਂ ਕਿਹੜੀ ਸੀਗੀ? ਆ ਲੋਕਰ 'ਤੇ, ਜਿਹੜਾ ਆ ਲੋਕਰ ਨਹੀਂ ਹੈਗਾ। ਉਦੋਂ ਮੈਂ ਨਾ ਇਹ 'ਤੇ ਕੀ ਕੀਤਾ, ਉਦੋਂ ਨਾ ਮੇਰੀ ਭੈਣ ਬਾਹਰ ਗਈ ਗਈ ਸੀਗੀ ਤੇ ਮੇਰੀ ਭੈਣ ਬਾਹਰ ਜਾਣ ਲੱਗੀ ਨਾ, 100 ਰੁਪਈਆ ਦੇ ਗਈ ਤੇ 100 ਰੁਪਈਆ ਹੈ ਨਾ, ਤੇ ਬਈ ਮੈਂ ਦਸਾਂ ਦਸਾਂ ਨੋਟ ਕਰਾ ਲਿਆ ਦੁਕਾਨ ਤੋਂ, 100 ਦੇਣਾ, ਤੇ ਉਹ 10 ਨੋਟ ਬਣ ਗਏ। ਮੈਨੂੰ ਬਾਹਲਾ ਚਾਅ ਸੀ ਹੈ ਨਾ, ਕਿਉਂਕਿ ਪੈਸੇ ਬਾਹਲੇ ਹੋ ਗਏ, ਨੋਟ ਬਾਹਲੇ ਹੋ ਗਏ। ਇੱਕ ਉਦੋਂ ਮੇਰੇ ਕੋਲ ਫੋਨ ਸੀਗਾ ਤੇ ਮੈਂ ਕੀ ਕੀਤਾ, ਮੈਂ ਨਾ ਸਾਰੇ ਆ ਲੋਕਰ 'ਚ ਨਾ ਪੈਸੇ 'ਚ ਖਿਲਾਰ ਲਏ ਇਹਦੇ ਐਂ ਕਰਕੇ ਐਂ, ਠੀਕ ਆ। ਖਿਲਾਰਨ ਤੋਂ ਬਾਅਦ ਨਾ, ਜੇ ਖਿਲਾਰ ਲਏ ਪੈਸੇ ਸਾਰੇ ਤੇ, ਤੇ ਮੈਂ ਫਿਰ ਬਈ ਸੋਚਿਆ ਕਿ ਕਿਉਂ ਨਾ ਸਟੇਟਸ ਪਾਇਆ ਜਾਵੇ ਜਾਂ ਕੋਈ ਵੀਡੀਓ ਵੀਡੀਓ ਪਾਈ ਜਾਵੇ ਹੈ ਨਾ। ਤੇ ਬਈ ਮੈਂ ਕੀਤਾ, ਮੈਂ YouTube 'ਤੇ ਜਾ ਵੜਿਆ। ਪਹਿਲਾਂ ਆਹ ਸੋਚਿਆ ਨਾ ਕਿ ਗਾਣਾ ਕਿੱਥੋਂ ਲਾਵਾਂ, ਵੀਡੀਓ 'ਤੇ ਗਾਣਾ ਕਿੱਥੋਂ ਲਾਵਾਂ ਨਾ, ਤੇ YouTube ਜਾ ਵੜਿਆ। ਫਿਰ ਮੈਂ ਥੱਲੋਂ ਪਲੱਸ ਵੇਖਿਆ, ਉਹ 'ਤੇ ਫਿਰ ਤੁਸੀਂ ਕ੍ਰੀਏਟ ਆ ਸ਼ਾਰਟ, ਫਿਰ ਮੈਂ ਸ਼ਾਰਟ 'ਤੇ ਗਿਆ, ਠੀਕ ਆ। ਤੇ ਫਿਰ ਮੈਂ ਵਾਹ ਮੱਥਾ ਮੁੱਥਾ ਮਾਰਨ ਤੋਂ ਬਾਅਦ ਫਿਰ ਮੈਂ ਗਾਣਾ ਸਰਚ ਕੀਤਾ ਵੀ ਬਾਬੇ ਨੇ ਵੀ ਗੁੱਡੀ ਤੇਰੇ ਵੀਰੇ ਦੀ, ਤੇਰੇ ਕਰਕੇ ਹੀ ਗੁੱਡੀਆਂ ਚੜਾਉਣੀ ਹੈ ਨਾ। ਤੇ ਫਿਰ ਮੈਂ ਉਹ ਵਾਲੇ ਗਾਣੇ 'ਤੇ ਗਿਆ ਤੇ ਮੈਂ ਫਿਰ ਬਣਾਈ ਵੀਡੀਓ, ਤੇ ਵੀਡੀਓ ਬਣਾਉਣ ਤੋਂ ਬਾਅਦ ਫਿਰ ਮੈਂ ਵੀਡੀਓ ਪਾਤੀ ਹੈ ਨਾ। ਤੇ ਅੱਜ ਤੋਂ ਦੋ ਦੋ ਸਾਲ ਪਹਿਲਾਂ ਦੀ ਗੱਲ ਆ ਘੱਟੋ ਘੱਟ ਹੈ ਨਾ। ਤੇ ਉਹ ਮੇਰੇ ਵਿਊ ਵੱਧ ਆਏ ਨਹੀਂ ਹੈ ਨਾ। ਤੇ ਮੈਨੂੰ ਤਾਂ ਪਤਾ ਕੀ ਚਾਅ ਸੀਗਾ, ਮੈਂ ਆਖਣ ਲੱਗ ਗਿਆ, ਉਹ ਮੰਮੀ ਓਏ, ਹੁਣ ਮੈਨੂੰ ਪੈਸੇ ਆਇਆ ਕਰਨਗੇ YouTube ਤੋਂ। ਤੇ ਮੈਂ ਵੀਡੀਓ ਪਾਉਣ ਲੱਗ ਗਿਆ, ਕਿਉਂਕਿ ਮੈਂ ਪਹਿਲੀ ਵੀਡੀਓ ਪਾਈ ਸੀਗੀ, ਕੀ ਪਤਾ ਸੀ ਵੀ ਪੈਸੇ ਇੰਨੇ ਛੇਤੀ ਆਉਂਦੇ ਹੈ ਨਾ, ਵੀ ਐਂ ਨਹੀਂ ਆਉਂਦੇ। ਤੇ ਮੈਨੂੰ ਚਾਅ ਸੀਗਾ ਨਾ, ਤੇ ਫਿਰ ਮੈਂ ਵੀਡੀਓ ਵੀਡੀਓ ਪਾਉਣ ਲੱਗ ਗਿਆ। ਤੇ ਉਸ ਤੋਂ ਬਾਅਦ ਫਿਰ ਮੈਂ ਘੱਟੋ ਘੱਟ 200 ਕੁ ਸਬਸਕ੍ਰਾਈਬਰ ਜਿਵੇਂ ਹੋ ਗਏ ਸੀਗੇ ਹੈ ਨਾ। ਤੇ ਫਿਰ ਮੇਰੇ ਉਦੋਂ ਮੈਂ ਘੱਟੋ ਘੱਟ 120 ਪੋਸਟਾਂ ਪੂਸਟਾਂ ਪਾ ਦਿੱਤੀਆਂ ਸੀ ਵੀਡੀਓ ਮੀਨਸ ਕੇ। ਤੇ ਉਹ ਪਾਉਣ ਤੋਂ ਬਾਅਦ ਫਿਰ ਮੈਂ ਕੀ ਕੀਤਾ, ਫਿਰ ਮੈਂ ਸਾਰੀਆਂ ਵੀਡੀਓ ਡਿਲੀਟ ਕਰਤੀਆਂ ਹੈ ਨਾ। ਤੇ ਫਿਰ ਮੈਂ ਸੋਚਿਆ ਕਿ ਮੈਂ ਵੀਡੀਓ ਸਾਰੀਆਂ ਡਿਲੀਟ ਕਿਉਂ ਕਰਤੀਆਂ ਨਾ, ਵੀ ਇਹ ਮੈਨੂੰ ਨਹੀਂ ਕਰਨੀਆਂ ਚਾਹੀਦੀਆਂ ਸੀਗੀਆਂ। ਫਿਰ ਮੈਂ ਪਾਉਣ ਲੱਗ ਗਿਆ ਵੀਡੀਓ ਬਈ ਇੰਸਟਾ ਚੱਕ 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 ਕੇ ਮੂਸੇ ਵਾਲੇ ਦੀਆਂ ਪਾਉਣ ਲੱਗ ਗਿਆ। ਉਹ 'ਤੇ ਵਧੀਆ ਸ਼ਾਰਟਸ 'ਤੇ ਵਿਊ ਆਉਣ ਲੱਗ ਗਏ।
ਜਦੋਂ ਵਿਊ ਆਉਣ ਲੱਗ ਗਏ ਤੇ ਮੈਂ ਫਿਰ ਨਾ ਇੱਕ ਵੀਡੀਓ ਸੀਗੀ ਫੇਕ ਜੀ, ਐਡੀਟਿੰਗ ਕੀਤੀ ਸੀਗੀ ਨਾ, ਮੈਂ ਚੱਕ ਕੇ ਪਾਤੀ। ਉਹ ਪਾਤੀ ਤੇ ਬਈ ਉਹ 'ਤੇ 2-3 ਲੱਖ ਵਿਊ ਆ ਗਿਆ ਇੱਕ ਦੋ ਦਿਨਾਂ 'ਚ ਹੀ। ਜਦੋਂ ਆ ਗਿਆ ਤੇ ਫਿਰ ਮੈਨੂੰ ਉਹ ਤੋਂ ਘੱਟੋ ਘੱਟ 4-5 ਹਜ਼ਾਰ ਸਬਸਕ੍ਰਾਈਬਰ ਆ ਗਏ ਸੀਗੇ। ਤੇ ਜੋ ਮੈਂ ਦੇਖਿਆ, ਮੈਂ ਕਿਹਾ, ਹੈਂ, ਇਹ ਕੀ? ਫਿਰ ਮੈਂ ਆਖਿਆ, ਮੈਨੂੰ ਪੈਸੇ ਹਜੇ ਤੱਕ ਕਾਹਤੋਂ ਨਹੀਂ ਆਏ ਯਾਰ, ਮੇਰੇ ਸਬਸਕ੍ਰਾਈਬਰ ਵੀ ਇੰਨੇ ਵੱਧ ਗਏ, ਵਿਊ ਵੀ ਇੰਨੇ ਹੋ ਗਏ ਹੈ ਨਾ, ਤੇ ਕੀ ਚੱਕਰ ਆ? ਜੋ ਦੇਖਿਆ ਮੈਂ ਸਾਰੇ ਤਰ੍ਹਾਂ ਸਾਰੇ ਨਾ YouTube 'ਤੇ ਕੀ ਪੈਸੇ ਕਿਵੇਂ ਆਉਂਦੇ ਆ YouTube ਤੋਂ ਹੈ ਨਾ, ਕਿਵੇਂ ਸ਼ਾਰਟਸ ਵੀਡੀਓ ਕਿਵੇਂ ਪੈਸੇ ਆਉਂਦੇ ਹੈਗੇ। ਜੋ ਮੈਂ ਦੇਖਿਆ, ਉਹ ਆਂਹਦੇ ਕਿ ਜਾਂ ਤੁਹਾਡੇ ਸ਼ਾਰਟਸ 'ਤੇ ਵਿਊ ਪੂਰੇ ਹੋਣ ਜਾਂ ਤੁਹਾਡਾ ਵੀਡੀਓ 'ਤੇ ਵਾਚ ਟਾਈਮ ਪੂਰਾ ਹੋਵੇ। ਫਿਰ ਮੈਂ ਕਿਹਾ ਤਾਂ ਕੰਮ ਹੀ ਬੜਾ ਔਖਾ ਹੋ ਗਿਆ, ਕੰਮ ਤਾਂ ਹੋਣਾ ਹੀ ਨਹੀਂ ਗਾ। ਤੇ ਫਿਰ ਮੈਂ ਵੀਡੀਓ ਪਾਉਣੋਂ ਹਟ ਗਿਆ, ਵਿੱਚ ਦੀ ਹਟ ਗਿਆ ਸੀਗਾ। ਤੇ ਮੈਂ ਇਸ ਫਿਰ ਉਵੇਂ ਰਹੇ ਹੈ ਨਾ। ਤੇ ਫਿਰ ਮੈਂ ਵੀਡੀਓ ਪਾ ਤੀ ਇੱਕ ਨੂੰ ਚੱਕ ਕੇ, ਉਹ 'ਤੇ ਪਤਾ ਨਹੀਂ ਕਿਹੜੀ ਵੀਡੀਓ ਸੀਗੀ ਉਹ ਰੱਸੀ ਵਾਲੀ, ਉਹ ਗੱਲ ਆ 2024 ਦੀ। ਤੇ ਮੈਂ ਪਾਤੀ ਚੱਕ ਕੇ, ਉਹ 'ਤੇ ਬਈ ਵਿਊ ਆ ਗਿਆ 1.2 ਮਿਲੀਅਨ ਵਿਊ। ਤੇ ਉਹ ਤੋਂ ਬਾਅਦ ਉਹ 'ਤੇ ਆਇਆ ਕਾਪੀਰਾਈਟ। ਤੇ ਐਵੇਂ ਆਖਾਂ ਵੀ ਉਹ 'ਤੇ ਘੱਟੋ ਘੱਟ ਮੈਨੂੰ 2000 ਸਬਸਕ੍ਰਾਈਬਰ ਆਏ ਸੀ, 2-3 ਹਜ਼ਾਰ ਸਬਸਕ੍ਰਾਈਬਰ। ਤੇ ਮੈਂ ਵੀਡੀਓ ਕਰਤੀ ਬਈ ਡਿਲੀਟ ਉਹ। ਤੇ ਫਿਰ ਮੈਂ ਸਾਰੀ ਵੀਡੀਓ ਕਰਤੀ ਡਿਲੀਟ, ਸਾਰੀਆਂ ਵੀਡੀਓ A to Z। ਉਸ ਤੋਂ ਬਾਅਦ ਫਿਰ ਮੈਂ ਹੈ ਨਾ ਹੁਣ ਵਲੋਗ ਪਾਉਣ ਲੱਗਿਆ ਗਾ। ਤੇ ਸਬਸਕ੍ਰਾਈਬਰ ਮੇਰੇ ਬਹੁਤ ਹੈ ਨਾ ਹੈਗੇ ਆ, ਤੇ ਮੈਨੂੰ ਸਾਰੇ ਆਖ ਦਿੰਦੇ ਆ, ਯਾਰ ਤੇਰੇ ਵਿਊ ਕਿਉਂ ਨਹੀਂ ਆਉਂਦੇ, ਤੇਰੇ ਵਿਊ ਕਿਉਂ ਨਹੀਂ ਆਉਂਦੇ? ਤੇ ਉਹ ਸਾਰੇ ਮਤਲਬ ਆਲਾ ਵਲੋਗ ਜ਼ਰੂਰ ਦੇਖ ਲੈਣ ਕਿ ਮੇਰੇ ਵਿਊ ਕਿਉਂ ਨਹੀਂ ਆਉਂਦੇ। ਜੇ ਮੈਂ 2-3 ਸਾਲ 'ਚ ਲਗਾਤਾਰ ਮਿਹਨਤ ਕੀਤੀ ਹੁੰਦੀ, ਵੀਡੀਓ ਪਾਈਆਂ ਹੁੰਦੀਆਂ, ਤੇ ਹੁਣ ਨੂੰ ਮੇਰੇ ਨਾ ਯਾਰ ਨਾ ਵੱਲ ਤਾਂ ਮੇਰੇ ਹੁਣ ਨੂੰ 1 ਲੱਖ ਸਬਸਕ੍ਰਾਈਬਰ ਹੋਣੇ ਸੀਗੇ ਤੇ ਮੇਰਾ ਚੈਨਲ ਮੋਨਟਾਈਜ਼ ਹੋਇਆ ਹੋਣਾ ਸੀ। ਪਰ ਹੁਣ ਕਰਨਾ ਚੈਨਲ ਮੋਨਟਾਈਜ਼ ਆਪਾਂ। ਹੁਣ ਡੇਲੀ ਇੱਕ ਅੱਧਾ ਵਲੋਗ ਆ ਹੀ ਆਇਆ ਕਰਨਾ ਤੁਹਾਡੇ ਵਾਸਤੇ, ਚਾਹੇ ਕੁਝ ਗੱਲਾਂ ਵਾਲਾ ਹੋਵੇ, ਚਾਹੇ ਕੁਝ ਖੇਡਾਂ ਵਾਲਾ ਕੋਈ, ਚਾਹੇ ਕੋਈ ਹੋਰ ਹਾਸੇ ਮਜ਼ਾਕ ਵਾਲਾ ਵਲੋਗ। ਤੁਹਾਡੇ ਵਾਸਤੇ ਹਰ ਰੋਜ਼ ਇੱਕ ਨਾ ਇੱਕ ਵਲੋਗ ਆਏ ਕਰਨਾ। ਉਹ ਤੁਹਾਡੀ ਮਰਜ਼ੀ, ਤੁਸੀਂ ਕਿਵੇਂ ਕਮੈਂਟ ਕਰਨਾ, ਕਿਵੇਂ ਦੇਖਣਾ ਉਹਨੂੰ, ਤੇ ਕਿੰਨੀ ਕੁ ਸਪੋਰਟ ਕਰਨੀ, ਕਿੰਨਾ ਸ਼ੇਅਰ ਕਰਨਾ ਉਹਨੂੰ। ਤੇ ਇਹ ਸੀ ਮੇਰੀ ਕਹਾਣੀ ਮੇਰੇ ਪਹਿਲੀ ਵੀਡੀਓ ਦੀ। ਫਿਰ ਮੈਂ ਨਾ ਉਹੀ ਵੀਡੀਓ ਪਾਉਣ ਲੱਗ ਗਿਆ ਸੀਗਾ, ਗਾਣੇ ਲਾ ਲਾ ਕੇ ਗਾਣੇ। ਫਿਰ ਮੈਨੂੰ ਹਿਸਾਬ ਆ ਗਿਆ ਵੀਡੀਓ ਕਿਵੇਂ ਐਡਿਟ ਕਰਨੀ ਹੈ, ਕਿਵੇਂ ਵਲੋਗ ਬਣਦਾ, ਕਿਵੇਂ ਸ਼ਾਰਟ ਬਣਦਾ। ਫਿਰ ਹੌਲੀ ਮੈਨੂੰ ਹਿਸਾਬ ਆਇਆ ਗਾ। ਤੇ ਇਹ ਸੀ ਮੇਰੀ ਵੀਡੀਓ ਦੀ ਜਾਂ YouTube ਦੀ ਜਰਨੀ ਸਟਾਰਟਿੰਗ ਅੱਜ ਤੋਂ 2 ਸਾਲ ਪਹਿਲਾਂ ਦੀ। ਹੁਣ ਆਪਾਂ ਜਰਨੀ ਨੂੰ ਕੰਟੀਨਿਊਸ ਕਰਨਾ ਤੇ ਫਿਟਨੈਸ ਵੱਲ ਜਾਣਾ। ਫਿਟਨੈਸ ਵੀ ਮੈਂ ਵਧੀਆ ਫਿਟਨੈਸ ਫੁਟਨੈਸ 'ਚ ਤਾਂ ਹੁਣ ਆਪਾਂ ਇਹ ਦੋਵਾਂ ਚੀਜ਼ਾਂ 'ਚ ਅੱਗੇ ਜਾਣਾ ਗਾ, ਇੱਕ ਫਿਟਨੈਸ 'ਚ ਤੇ ਇੱਕ YouTube 'ਤੇ ਮਿਹਨਤ ਕਰਨੀ ਆਪਾਂ। ਬਾਕੀ ਸਪੋਰਟ ਤੁਸੀਂ ਕਰਨੀ ਹੈਗੀ। ਅੱਜ ਦੇ ਵਲੋਗ ਨੂੰ ਕਰੋ ਇੰਜੋਏ ਤੇ ਕਰੋ ਸਪੋਰਟ। ਓਕੇ, ਫਿਰ ਬਾਏ। ਐਂ ਨਹੀਂ ਕਰਨਾ ਆਪਾਂ।